ਤੇ ਇਹ ਜਿਹੜੀ ਲਾਈਟਾਂ ਜਗਦੀਆਂ ਰਾਤ ਦੇ ਟਾਈਮ, ਬਲੂ ਕਲਰ ਹੋ ਗਿਆ, ਗ੍ਰੀਨ ਹੋ ਗਿਆ ਜਾਂ ਰੈੱਡ ਕਲਰ ਹੋ ਗਿਆ, ਇਹ ਦੂਰੋਂ ਹੀ ਨਜ਼ਰ ਆਉਂਦਾ। ਲੇਕਿਨ ਤੁਹਾਡੀ ਛੋਟੀ ਜਿਹੀ ਇੱਕ ਮਾਚਿਸ ਦੀ ਤੀਲੀ ਜਾਂ ਕਿਸੇ ਨੇ ਕੋਈ ਬੀੜੀ ਜਾਂ ਸਿਗਰਟ ਪੀ ਰਿਹਾ, ਉਹ ਵੀ ਦੂਰੋਂ ਨਿਗਾਹ ਆ ਸਕਦੀ ਹੈ ਤੇ ਤੁਹਾਡੇ ਪਰਿਵਾਰ ਦੀ ਜਾਨ ਦਾ ਖੌਅ ਬਣ ਸਕਦੀ ਹੈ।
ਜਿਹੜੇ ਵਾਹਨ ਹੈ, ਉਹਨਾਂ ਦੀਆਂ ਵੀ ਲਾਈਟਾਂ ਚੱਲ ਰਹੀਆਂ ਹੁੰਦੀਆਂ ਨੇ, ਉਹਨਾਂ ਨਾਲ ਵੀ ਕੋਈ ਨੁਕਸਾਨ ਹੋਣ ਦਾ ਡਰ ਰਹਿੰਦਾ ਹੈ?
ਕਿਉਂਕਿ ਲਾਈਟ ਜਗਾ ਕੇ ਜਾਣਾ ਤੇ ਇੱਕ ਖਤਰੇ ਨੂੰ ਸੱਦਾ ਦੇਣ ਵਾਲੀ ਗੱਲ। ਜਿਹੜਾ ਸੈਂਸਰ ਹੁੰਦਾ ਨਾ, ਉਹ ਜਦੋਂ ਉਹਨੂੰ ਇਹ ਹੁੰਦਾ ਕਿ ਆਹ ਜਿਹੜੀ ਲਾਈਟ ਆ, ਮੈਂ ਇਹਨੂੰ ਹਿੱਟ ਕਰਨਾ। ਘਰ ਦੇ ਵਿੱਚ ਲੋਅ ਬਣਾਈ ਸੀ, ਉੱਥੇ ਫੁਲਕੇ ਉਤਾਰ ਰਹੀਆਂ ਸੀ ਬੀਬੀਆਂ, ਉਹਨਾਂ ਦੇ ਘਰ ਵੀ ਉਹ ਪਾਰਟ ਡਿੱਗਾ। ਸੋ ਅਸੀਂ ਇਹੀ ਕਰ ਸਕਦੇ ਕਿ ਛੋਟੀਆਂ ਛੋਟੀਆਂ ਸਾਵਧਾਨੀਆਂ ਜਿਹੜੀਆਂ ਨਾ, ਉਹ ਤੁਹਾਡੀ ਇੱਕ ਵੱਡੇ ਹਾਦਸੇ ਤੋਂ ਬਚ ਸਕਦੇ ਆ ਤੇ ਹੋਰ ਕਿਸੇ ਨੂੰ ਵੀ ਆਪਾਂ ਜਾਗਰੂਕ ਕਰ ਸਕਦੇ
ਕਿ ਜਿਹੜੇ ਇਹ ਡਰੋਨ ਉੱਡ ਰਹੇ ਨੇ, ਉਹ ਰਾਤ ਨੂੰ ਹੀ ਕਿਉਂ ਉਡਾਏ ਜਾ ਰਹੇ ਨੇ, ਜਾਂ ਹਮਲੇ ਜਿਹੜੇ ਹੋ ਰਹੇ ਨੇ, ਰਾਤ ਨੂੰ ਹੀ ਕਿਉਂ ਹੋ ਰਹੇ ਨੇ?
ਹਾਂ। ਅੱਜ ਕੱਲ੍ਹ ਜਿਹੜੇ ਐਂਟੀ ਡਰੋਨ ਸਿਸਟਮ ਹੈ, ਇਹ ਰਾਤ ਦੇ ਟਾਈਮ ਵੀ ਜਿੰਨੀਆਂ ਮਿਜ਼ਾਈਲਾਂ ਆਈਆਂ, ਉਹਨਾਂ ਦਾ ਬਿਲਕੁਲ ਨਾਸ਼ ਕਰ ਦਿੱਤਾ। ਜਿਹੜੀ ਇਹ ਸੀਸੀਟੀਵੀ ਦੀ ਲਾਈਟ ਹੈ, ਇਹਨੂੰ ਬੰਦ ਕਰ ਦਿਓ ਜਾਂ ਕੰਟਰੋਲ ਤੋਂ ਜਿਹੜਾ ਪਲੱਗ ਖਿੱਚ ਦਿਓ ਜਾਂ ਇਹਦੇ ਉੱਤੇ ਕਵਰ ਕੱਪੜਾ ਪਾ ਦਿਓ। ਜੇ ਅਸੀਂ ਆਪਣੇ ਕਮਰਿਆਂ 'ਚ ਵੀ ਕੋਈ ਲਾਈਟ ਜਗਾਉਣੀ ਹੈ ਤੇ ਉਹਦੀ ਲਾਈਟ ਖਿੜਕੀਆਂ ਰਾਹੀਂ ਜਾਂ ਦਰਵਾਜ਼ਿਆਂ ਰਾਹੀਂ ਵੀ ਬਾਹਰ ਨਹੀਂ ਆਉਣੀ ਚਾਹੀਦੀ।
ਪਿੰਡਾਂ ਦੇ ਜਿਹੜੇ ਨੇ, ਉਹਨਾਂ ਨੂੰ ਜ਼ਿਆਦਾਤਰ ਇਸ ਚੀਜ਼ ਦੀ ਅਵੇਅਰਨੈਸ ਨਹੀਂ ਹੈ। ਕੀ ਅਪੀਲ ਲਾਉਣੀ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਤੇ ਉਹਨਾਂ ਪਿੰਡਾਂ ਵਿੱਚ ਸਗੋਂ ਜ਼ਿਆਦਾ ਅਵੇਅਰਨੈਸ ਹੈ, ਲੋਕੀ ਜ਼ਿਆਦਾ ਜਾਗਰੂਕ ਹੋ ਚੁੱਕੇ। ਕਿ ਛੋਟੇ ਛੋਟੇ ਬੱਚੇ ਕਹਿੰਦੇ ਆ, "ਅੰਕਲ, ਆਪ ਜਲਦੀ ਜਲਦੀ ਘਰ ਚਲੇ ਜਾਓ, ਨਹੀਂ ਤਾਂ ਲੜਾਕੂ ਜਹਾਜ਼ ਆਪਕੋ ਮਾਰ ਗਿਰਾਏਗਾ।" ਇਹ ਗੁਰੇਜ਼ ਕੀਤਾ ਜਾਵੇ ਸ਼ਾਮ ਦੇ ਟਾਈਮ ਸਕੂਟਰ, ਮੋਟਰਸਾਈਕਲ ਦੇ ਉੱਪਰ ਜਾਂ ਕਿਸੇ ਵਹੀਕਲ ਦੇ ਉੱਪਰ ਅਸੀਂ ਜਾ ਵੀ ਰਹੇ ਹਾਂ ਤੇ ਜੇ ਆਪਾਂ ਉਹਦੀ ਜਗ੍ਹਾ ਸਾਈਕਲ ਯੂਜ਼ ਕਰ ਲਈਏ ਤੇ ਵਧੀਆ ਰਹੇਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ NATION POST channel ਨਾਲ। ਦੋਸਤੋ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਵੱਧਦਾ ਜਾ ਰਿਹਾ ਤੇ ਉਸ ਨੂੰ ਲੈ ਕੇ ਜਿਹੜੇ ਆਏ ਦਿਨ ਹੀ ਪਾਕਿਸਤਾਨ ਵੱਲੋਂ ਜਿਹੜੇ ਨੇ ਭਾਰਤ ਤੇ ਹਮਲੇ ਵੀ ਹੋ ਰਹੇ ਨੇ ਡਰੋਨ ਰਾਹੀਂ, ਤਾਂ ਉਸ ਨੂੰ ਲੈ ਕੇ ਐਡਵਾਈਜ਼ਰੀ ਵੀ ਜਾਰੀ ਕੀਤੀ ਜਾ ਰਹੀ ਹੈ, BLACKOUT ਦਾ ਵੀ ਐਲਾਨ ਕੀਤਾ ਗਿਆ ਪੂਰੇ ਪੰਜਾਬ ਦੇ ਵਿੱਚ। ਤਾਂ ਉਸ ਨੂੰ ਲੈ ਕੇ BLACKOUT ਦੇ ਵਿੱਚ ਕਿਹੜੀ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਲੈ ਕੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ ਅੰਮ੍ਰਿਤਸਰ ਦੇ ਸਬ ਇੰਸਪੈਕਟਰ ਬਲਜੀਤ ਸਿੰਘ ਜੀ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਵੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਨੂੰ। ਤੇ ਮੈਂ ਕਹਾਂਗਾ ਕਿ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸਣੀਆਂ, ਇਹ ਸਾਵਧਾਨੀਆਂ ਵਰਤ ਕੇ ਤੁਸੀਂ ਆਪਣੇ ਆਪ ਨੂੰ ਸੇਫ ਰੱਖੋ, ਆਪਣੇ ਪਰਿਵਾਰ ਨੂੰ ਵੀ ਸੇਫ ਰੱਖੋ, ਕਿਉਂਕਿ ਛੋਟੇ ਛੋਟੀਆਂ ਸਾਵਧਾਨੀਆਂ ਜਿਹਨਾਂ ਨਾਲ ਕੱਲ੍ਹ ਜਾਂ ਪਰਸੋਂ ਦੋ ਤਿੰਨ ਇਨਸੀਡੈਂਟ ਇਹੋ ਜਿਹੇ ਹੋਏ ਨੇ ਜਿੱਥੇ ਕਿ ਛੋਟੀ ਛੋਟੀਆਂ ਲਾਈਟਾਂ ਜਗਦੀਆਂ ਸੀਗੀਆਂ, ਉਹਨਾਂ ਨਾਲ ਬਹੁਤ ਵੱਡੇ ਐਕਸੀਡੈਂਟ ਹੋਣ ਤੋਂ ਬਚਾਅ ਤੇ ਹੋ ਗਿਆ, ਜ਼ਖਮੀ ਜ਼ਰੂਰ ਹੋਏ ਆ, ਲੇਕਿਨ ਉੱਥੇ ਅਗਜਨੀ ਦੀਆਂ ਗੱਲਾਂ ਹੋਈ ਆ, ਕਾਂਡ ਹੋਇਆ ਤੇ ਨਾਲ ਉਹ ਜ਼ਖਮੀ ਹੋਏ ਨੇ। ਸੋ ਅਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਇਨਵਰਟਰ ਆ, ਉਹਨਾਂ ਦੀ ਲਾਈਟਾਂ ਜਲਦੀਆਂ ਪਈਆਂ, ਉਹਨਾਂ ਦੇ ਇੰਡੀਕੇਟਰ ਛੋਟੇ ਛੋਟੇ ਲਾਲ ਰੰਗ ਦੇ ਜਾਂ ਪੀਲੇ ਰੰਗ ਦੇ ਜਾਂ ਹਰੇ ਰੰਗ ਦੇ ਜਗਦੇ ਨੇ, ਤੇ ਇਹ ਜਿਹੜੀ ਲਾਈਟਾਂ ਜਗਦੀਆਂ ਰਾਤ ਦੇ ਟਾਈਮ, ਬਲੂ ਕਲਰ ਹੋ ਗਿਆ, ਗ੍ਰੀਨ ਹੋ ਗਿਆ ਜਾਂ ਰੈੱਡ ਕਲਰ ਹੋ ਗਿਆ, ਇਹ ਦੂਰੋਂ ਹੀ ਨਜ਼ਰ ਆਉਂਦਾ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਜਾਂ ਤੇ ਕਵਰ ਕਰ ਦੇਣਾ, ਜੇ ਉਹ ਸਾਡੇ ਘਰ ਤੋਂ ਬਾਹਰ ਸੀਸੀਟੀਵੀ ਕੈਮਰਾ ਲੱਗਾ, ਜਦੋਂ ਲਾਈਟ ਬੰਦ ਹੁੰਦੀ ਤੇ ਉਹ ਆਟੋਮੈਟਿਕਲੀ ਜਗ ਪੈਂਦਾ, ਤੇ ਅਸੀਂ ਉਹਨਾਂ ਨੂੰ ਜਾਂ ਤੇ ਬੰਦ ਕਰਵਾ ਦਿਓ ਜਾਂ ਉਹਨਾਂ ਨੂੰ ਕਵਰ ਕਰਾ ਦਿਓ, ਕਿਉਂਕਿ ਲਾਈਟ ਦੇ ਨਾਲ ਤੁਸੀਂ ਦੇਖੋ ਕਿ ਇਹ ਤੇ ਇਹਦੇ ਵਿੱਚ ਇੰਨੀ ਲਾਈਟ ਹੁੰਦੀ ਆ ਕਿ ਦੂਰੋਂ ਹੀ ਇੱਥੇ ਫੋਕਸ ਹੋ ਜਾਂਦਾ ਕਿ ਇਹਦਾ ਵੀ ਆਹ ਫਲਾਣੀ ਜਗ੍ਹਾ ਇਹ ਚੀਜ਼ ਜਗਦੀ ਪਈ ਆ। ਲੇਕਿਨ ਤੁਹਾਡੀ ਛੋਟੀ ਜਿਹੀ ਇੱਕ ਮਾਚਿਸ ਦੀ ਤੀਲੀ ਜਾਂ ਕਿਸੇ ਨੇ ਕੋਈ ਬੀੜੀ ਜਾਂ ਸਿਗਰਟ ਪੀ ਰਿਹਾ, ਉਹ ਵੀ ਦੂਰੋਂ ਨਿਗਾਹ ਆ ਸਕਦੀ ਹੈ ਤੇ ਤੁਹਾਡੇ ਪਰਿਵਾਰ ਦੀ ਜਾਨ ਦਾ ਖੌਅ ਬਣ ਸਕਦੀ ਹੈ। ਸੋ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਏ, ਇਹੋ ਜਿਹੀਆਂ ਸਾਵਧਾਨੀਆਂ ਵਰਤ ਕੇ ਅਸੀਂ ਆਪ ਵੀ ਸੇਫ ਰਹਿ ਸਕਦੇ ਹਾਂ, ਕਿਸੇ ਦੂਸਰੇ ਨੂੰ ਸੇਫ ਰੱਖ ਸਕਦੇ
ਪਰ ਸਰ, ਜਿਵੇਂ ਕਿ ਜ਼ਿਆਦਾਤਰ ਅਸੀਂ ਦੇਖਦੇ ਹਾਂ ਜਦੋਂ BLACKOUT ਹੁੰਦਾ ਨਾ, ਜ਼ਿਆਦਾਤਰ ਜਿਹੜੇ ਵਾਹਨ ਹੈ ਉਹਨਾਂ ਦੀਆਂ ਲਾਈਟਾਂ ਚੱਲ ਰਹੀਆਂ ਹੁੰਦੀਆਂ ਨੇ, ਉਹਨਾਂ ਨਾਲ ਵੀ ਕੋਈ ਨੁਕਸਾਨ ਹੋਣ ਦਾ ਡਰ ਰਹਿੰਦਾ ਹੈ?
ਹਾਂ। ਵੇਖੋ ਜੀ, ਰਾਤੀ ਜਿਹੜਾ ਇੱਕ ਇੰਸੀਡੈਂਟ ਹੋਇਆ ਉਹ ਇਸ ਤਰ੍ਹਾਂ ਹੋਇਆ ਕਿ ਉਹ ਗੱਡੀ ਤੇ ਜਾ ਰਹੇ ਸੀਗੇ ਤੇ ਅਜੇ ਕਿ ਉਹ ਗੱਡੀ ਦੇ ਉੱਪਰ ਉਹ ਮਜ਼ਾਈਲ ਤੇ ਨਹੀਂ, ਮਜ਼ਾਈਲ ਦਾ ਡੈਮੇਜ ਹੋਇਆ ਪਾਰਟ ਡਿੱਗਾ, ਲੇਕਿਨ ਕਹਿੰਦੇ ਆ ਕਿ ਇਹਦੇ ਵਿੱਚ ਜਿਹੜਾ ਸੈਂਸਰ ਹੁੰਦਾ ਨਾ, ਉਹ ਜਦੋਂ ਉਹਨੂੰ ਇਹ ਹੁੰਦਾ ਕਿ ਆਹ ਜਿਹੜੀ ਲਾਈਟ ਆ ਮੈਂ ਇਹਨੂੰ ਹਿੱਟ ਕਰਨਾ, ਉਹ ਡੈਮੇਜ ਹੋਣ ਦੇ ਬਾਵਜੂਦ ਵੀ ਉਹ ਗੱਡੀ ਨੂੰ ਹਿੱਟ ਕੀਤਾ, ਲੇਕਿਨ ਬਹੁਤ ਜ਼ਿਆਦਾ ਨੁਕਸਾਨ ਉਹ ਗੱਡੀ ਦਾ ਵੀ ਹੋਇਆ ਤੇ ਗੱਡੀ ਵਿੱਚ ਉਹ ਸਾਰੇ ਹੀ ਉਹ ਕਿਵੇਂ ਉਹਦਾ ਬਚਾਅ ਹੋ ਗਿਆ। ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਨੀ ਆ ਕਿ ਜਿੰਨੇ ਵੀ ਆ ਕੱਲ੍ਹ ਜਾਂ ਪਰਸੋਂ ਇੰਸੀਡੈਂਟ ਹੋਏ ਨੇ, ਚਾਹੇ ਉਹ ਕਿਸੇ ਨੇ ਸੋਲਰ ਸਿਸਟਮ ਲਾਇਆ ਸੀ, ਉਹਦਾ ਇੱਕ ਛੋਟਾ ਜਿਹਾ ਇੰਡੀਕੇਟਰ ਜਗਦਾ ਸੀ, ਉਹਦੇ ਉੱਤੇ ਉਹ ਡਰੋਨ ਦਾ ਉਹ ਹਿੱਸਾ ਡਿੱਗਾ। ਇੱਕ ਕਿਸੇ ਦੇ ਘਰ ਦੇ ਵਿੱਚ ਲੋਹ ਬਣਾਈ ਸੀ, ਉੱਥੇ ਫੁਲਕੇ ਉਤਾਰ ਰਹੀਆਂ ਸੀ ਬੀਬੀਆਂ, ਉਹਨਾਂ ਦੇ ਘਰ ਵੀ ਉਹ ਪਾਰਟ ਡਿੱਗਾ। ਸੋ ਅਸੀਂ ਇਹੀ ਕਰ ਸਕਦੇ ਕਿ ਛੋਟੀਆਂ ਛੋਟੀਆਂ ਸਾਵਧਾਨੀਆਂ ਜਿਹੜੀਆਂ ਨਾ, ਉਹ ਤੁਹਾਡੀ ਇੱਕ ਵੱਡੇ ਹਾਦਸੇ ਤੋਂ ਬਚ ਸਕਦੇ ਆ ਤੇ ਹੋਰ ਕਿਸੇ ਨੂੰ ਵੀ ਆਪਾਂ ਜਾਗਰੂਕ ਕਰ ਸਕਦੇ।
CCTV ਦੀ ਜਿਹੜੀ ਲਾਈਟ ਆ ਉਹ ਕਿੰਨੀ ਕੁ ਨੁਕਸਾਨ ਪਹੁੰਚਾ ਸਕਦੀ ਹੈ? ਕਿਉਂਕਿ CCTV ਆਮ ਹੀ ਲਾਏ ਨੇ ਅਸੀਂ ਆਪਣੀ ਸੇਫਟੀ ਵਾਸਤੇ, BLACKOUT ਹੁੰਦਾ ਤਾਂ ਡਰ ਰਹਿੰਦਾ ਵੀ ਲੁਟੇਰੇ ਨਾ ਆ ਜਾਣ, ਚੋਰ ਨਾ ਆ ਜਾਣ, ਇਹਨਾਂ ਤੋਂ ਡਰਨ ਬਚਣ ਵਾਸਤੇ ਅਸੀਂ CCTV ਦੀ ਵਰਤੋਂ ਕਰਦੇ ਹਾਂ ਤੇ ਉਹਦੀ ਲਾਈਟ ਵੀ ਚੱਲਦੀ ਹੈ ਰਾਤ ਨੂੰ, ਉਹ ਤੋਂ ਕਿੰਨਾ ਜਿਹਾ ਬਚਣਾ ਚਾਹੀਦਾ ਆਪਾਂ ਨੂੰ? ਕਿਉਂਕਿ ਇਸ ਵੇਲੇ ਜਿਹੜਾ ਮਾਹੌਲ ਚੱਲ ਰਿਹਾ ਉਸ ਤੋਂ ਬਚਾਅ ਦੇ ਵਿੱਚ ਹੀ ਬਚਾਅ ਹੈ, ਕਿਵੇਂ ਬਚਣਾ ਚਾਹੀਦਾ?
ਅੱਜ ਕੱਲ੍ਹ ਨਾ ਕੈਮਰੇ ਪਹਿਲਾਂ ਹੁੰਦੇ ਜਦੋਂ ਬਲੈਕ ਐਂਡ ਵਾਈਟ ਹੁੰਦੇ ਸੀਗੇ ਕੈਮਰੇ CCTV ਦੇ, ਉਹਦੇ ਵਿੱਚ ਇਹ ਲਾਈਟ ਦਾ ਸਿਸਟਮ ਨਹੀਂ ਸੀ ਹੁੰਦਾ। ਲੇਕਿਨ ਅੱਜ ਕੱਲ੍ਹ ਇਹ ਆ ਵੀ ਜਦੋਂ ਲਾਈਟ ਬੰਦ ਹੁੰਦੀ ਤਾਂ ਐਟੋਮੈਟਿਕਲੀ ਇਹਨਾਂ ਦੇ ਕੈਮਰਿਆਂ ਦੇ ਵਿੱਚ ਉਹ ਇੱਕ ਸਿਸਟਮ ਹੁੰਦਾ ਕਿ ਉਹ ਲਾਈਟ ਨਾਲ ਜਿਹੜੇ ਲੈਂਜ ਆ ਉਹ ਉਹਨੂੰ ਲਾਈਟ ਦਿੰਦੇ ਆ, ਉਹ ਲਾਈਟ ਦੇ ਨਾਲ ਉਹ ਜਗ੍ਹਾ ਦਾ ਇੰਨਾ ਫੋਕਸ ਹੁੰਦਾ ਕਿ ਮੈਂ ਇੱਕ ਕੱਲ੍ਹ ਲਾਈਟ ਜਗਦੀ ਵੇਖੀ ਸੀ, ਉਹ ਐਂ ਲੱਗਦਾ 200 ਵਾਟ ਦਾ ਬਲਬ ਲੱਗਿਆ ਹੁੰਦਾ। ਸੋ ਅਸੀਂ ਇਹ ਜਿਹੜੇ CCTV ਦੀ ਲਾਈਟ ਹੈ, ਰਾਤ ਦੇ ਟਾਈਮ ਤੁਸੀਂ ਇਹਨੂੰ ਪੰਜਾਂ ਕਿੱਲਿਆਂ ਜਿੱਥੋਂ ਤੱਕ ਤੁਹਾਡੀ ਸਰੀਰ ਆਪਣੇ ਅੱਖਾਂ ਦੀ ਲਾਈਟ ਹੈ ਨਾ, ਉੱਥੋਂ ਤੱਕ ਆਪਾਂ ਦੇਖ ਸਕਦੇ ਵੀ ਆਹ ਲਾਈਟ ਜਗ ਰਹੀ ਹੈ। ਲਾਈਟ ਦੇ ਮਤਲਬ ਇਹ ਆ ਵੀ CCTV ਕੈਮਰੇ ਦੀ ਲਾਈਟ ਆਮ ਮੋਬਾਈਲ ਨਾਲੋਂ ਜ਼ਿਆਦਾ, ਆਮ ਮਾਚਿਸ ਦੀ ਤੀਲੀ ਨਾਲੋਂ ਜ਼ਿਆਦਾ, ਔਰ ਜਿਹੜਾ ਆਮ ਅਸੀਂ ਕਿ ਬੀੜੀ ਜਾਂ ਸਿਗਰਟ ਪੀ ਰਹੇ ਹਾਂ ਉਹਦੇ ਤੋਂ ਵੀ ਜ਼ਿਆਦਾ ਵਾ ਲਾਈਟ। ਤੇ ਅਸੀਂ ਜਿਹੜੀ ਇਹ CCTV ਦੀ ਲਾਈਟ ਹੈ ਇਹਨੂੰ ਬੰਦ ਕਰ ਦਿਓ ਜਾਂ ਕੰਟਰੋਲ ਤੋਂ ਜਿਹੜਾ ਪਲੱਗ ਖਿੱਚ ਦਿਓ ਜਾਂ ਇਹਦੇ ਉੱਤੇ ਕੱਪੜਾ ਪਾ ਦਿਓ। ਜੇ ਅਸੀਂ ਆਪਣੇ ਕਮਰਿਆਂ 'ਚ ਵੀ ਕੋਈ ਲਾਈਟ ਜਗਾਉਣੀ ਆ ਤੇ ਉਹਦੀ ਲਾਈਟ ਖਿੜਕੀਆਂ ਥਾਣੀ ਜਾਂ ਦਰਵਾਜ਼ਿਆਂ ਥਾਣੀ ਵੀ ਬਾਹਰ ਨਹੀਂ ਆਉਣੀ ਚਾਹੀਦੀ, ਕਿ ਅਸੀਂ ਜੇ ਦਰਵਾਜ਼ਿਆਂ ਥਾਣੀ ਉਹਨੂੰ ਬੰਦ ਕਰ ਦਈਏ ਜਾਂ ਅੱਗੇ ਪਰਦਾ ਕਰ ਦਈਏ ਤੇ ਫਿਰ ਅਸੀਂ ਕੋਈ ਐਮਰਜੈਂਸੀ ਅੰਦਰ ਲਾਈਟ ਜਗਾ ਕੇ ਕੋਈ ਕੰਮ ਕਰ ਸਕਦੇ ਹਾਂ, ਪਰ ਰੈਗੂਲਰ ਉਹਨੂੰ ਨਾ ਕਰਿਓ। ਜੇ ਤੁਹਾਨੂੰ ਪਾਰਟ ਟਾਈਮ ਜੋ ਲੋੜ ਹੈ ਕੋਈ ਤੇ ਫਿਰ ਹੀ ਉਸੇ ਟਾਈਮ ਜਗਾ ਕੇ ਲਾਈਟ ਤੇ ਫਿਰ ਅਸੀਂ ਕੋਈ ਕੰਮ ਜਾਂ ਕੋਈ ਸਮਾਨ ਲੱਭਣਾ ਲੱਭ ਸਕਦੇ ਹਾਂ। ਲੇਕਿਨ ਕੋਸ਼ਿਸ਼ ਕਰੋ ਤਾਂ ਜਿੰਨੇ ਦਿਨ BLACKOUT ਹੈ ਉਹਨੇ ਦਿਨਾਂ ਵਿੱਚ ਅਸੀਂ ਪ੍ਰਸ਼ਾਸਨ ਦਾ ਵੀ ਸਾਥ ਦਈਏ ਤੇ ਆਪਣੇ ਪਰਿਵਾਰ ਦਾ ਵੀ ਸਾਥ ਦਈਏ, ਆਪ ਹੀ ਬਚੀਏ ਤੇ ਨਾਲ ਪਰਿਵਾਰ ਨੂੰ ਸੇਫ।
ਸਰ, ਆਮ ਜਨਤਾ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਬਹੁਤ ਆ ਰਿਹਾ ਕਿ ਜਿਹੜੇ ਇਹ ਡਰੋਨ ਉੱਡ ਰਹੇ ਨੇ, ਉਹ ਰਾਤ ਨੂੰ ਹੀ ਕਿਉਂ ਉਡਾਏ ਜਾ ਰਹੇ ਨੇ ਜਾਂ ਹਮਲੇ ਜਿਹੜੇ ਹੋ ਰਹੇ ਨੇ ਰਾਤ ਨੂੰ ਹੀ ਕਿਉਂ ਹੋ ਰਹੇ ਨੇ? ਪਹਿਲੇ ਸਮੇਂ ਦੇ ਵਿੱਚ ਲੜਾਈਆਂ ਹੁੰਦੀਆਂ ਸੀ ਤਾਂ ਜਦੋਂ ਸੂਰਜ ਢਲ ਜਾਂਦਾ ਸੀ ਉਦੋਂ ਲੜਾਈ ਨੂੰ ਵਿਰਾਮ ਦਿੱਤਾ ਜਾਂਦਾ ਸੀ, ਲੜਾਈ ਬੰਦ ਕਰ ਦਿੱਤੀ ਜਾਂਦੀ, ਪਰ ਹੁਣ ਲੜਾਈਆਂ ਰਾਤ ਦੀਆਂ ਹੋ ਰਹੀਆਂ ਨੇ, ਇਸ ਨੂੰ ਕਿਵੇਂ ਦੇਖਦੇ ਸੀ?
ਤੇ ਹੁਣ ਜੀ ਉਹ ਕਹਿੰਦੇ ਹੁੰਦੇ ਸੀ ਨਾ ਵੀ ਪਹਿਲਾਂ ਰਾਤ ਨੂੰ 12 ਵਜੇ ਹਮਲੇ ਹੁੰਦੇ ਸੀਗੇ, ਉਹ ਸਿਸਟਮ ਜਿਹੜਾ ਨਾ ਹੁਣ ਅੱਗੇ ਬਰਕਰਾਰ ਕਰਤਾ ਇਹਨਾਂ ਕਿ ਰਾਤ ਦੇ ਟਾਈਮ ਜਿਹੜੀ ਵਿਜੀਬਿਲਟੀ ਆ ਉਹ ਘੱਟ ਹੁੰਦੀ ਆ, ਲੋਕਾਂ ਨੂੰ ਕੋਈ ਜਲਦੀ ਨਜ਼ਰ ਨਹੀਂ ਆਉਂਦਾ। ਲੇਕਿਨ ਅੱਜ ਕੱਲ੍ਹ ਜਿਹੜੇ ਐਂਟੀ ਡਰੋਨ ਸਿਸਟਮ ਹੈ, ਇਹ ਰਾਤ ਦੇ ਟਾਈਮ ਵੀ ਜਿੰਨੀਆਂ ਮਿਜ਼ਾਈਲਾਂ ਆਈਆਂ ਉਹਨਾਂ ਦਾ ਬਿਲਕੁਲ ਨਾਸ਼ ਕਰ ਦਿੱਤਾ, ਉਹਨਾਂ ਨੂੰ ਫਨਾਹ ਕਰ ਦਿੱਤਾ। ਲੇਕਿਨ ਫਿਰ ਵੀ ਉਹਨਾਂ ਦੇ ਜਿਹੜੇ ਪਾਰਟ ਡਿੱਗਦੇ ਆ, ਉਹਨਾਂ ਨਾਲ ਜ਼ਖਮੀ ਹੋ ਰਹੇ ਲੋਕ। ਤੇ ਅਸੀਂ ਉਹਨਾਂ ਚੀਜ਼ਾਂ ਤੋਂ ਬਚਣਾ, ਜੇ ਆਪਣਾ ਅਸੀਂ ਕਿਸੇ ਸ਼ੈਲਟਰ ਦੇ ਹੇਠਾਂ ਹੋਵਾਂਗੇ, ਕਿਸੇ ਛੱਤ ਦੇ ਹੇਠਾਂ ਹੋਵਾਂਗੇ, ਅਸੀਂ ਬਚ ਵੀ ਸਕਦੇ ਹਾਂ। ਤੇ ਜਿਹੜੇ ਆ ਵੀਰ ਜ਼ਰੂਰੀ ਆ ਵੀ ਉਹਨਾਂ ਦੇ ਜੇ ਜਾਣਾ ਹੁੰਦਾ ਤੇ ਉਹ ਕੋਈ ਟਾਈਮ 'ਚ ਐਮਰਜੈਂਸੀ ਆ ਫਿਰ ਜਾ ਸਕਣ, ਲੇਕਿਨ ਫਿਰ ਵੀ ਕੋਸ਼ਿਸ਼ ਕਰਨ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬੈਠਣ। ਤੇ ਜੇ ਗੁਰੇਜ਼ ਕੀਤਾ ਜਾਵੇ ਸ਼ਾਮ ਦੇ ਟਾਈਮ ਸਕੂਟਰ ਮੋਟਰਸਾਈਕਲ ਦੇ ਉੱਪਰ ਜਾਂ ਕਿਸੇ ਵਹੀਕਲ ਦੇ ਉੱਪਰ ਅਸੀਂ ਜਾ ਵੀ ਰਹੇ ਹਾਂ, ਤੇ ਜੇ ਆਪਾਂ ਉਹਦੀ ਜਗ੍ਹਾ ਸਾਈਕਲ ਚੂਜ਼ ਕਰ ਲਈਏ ਤੇ ਵਧੀਆ ਰਹੇਗਾ, ਕਿਉਂਕਿ ਲਾਈਟ ਜਗਾ ਕੇ ਜਾਣਾ ਤੇ ਇੱਕ ਖਤਰੇ ਨੂੰ ਸੱਦਾ ਦੇਣ ਵਾਲੀ ਗੱਲ
ਸਰ, ਅੰਮ੍ਰਿਤਸਰ ਸ਼ਹਿਰ ਦੇ ਅਵੇਅਰਨੈਸ ਹੈ, ਪਿੰਡਾਂ ਦੇ ਜਿਹੜੇ ਨੇ ਉਹਨਾਂ ਨੂੰ ਜ਼ਿਆਦਾਤਰ ਇਸ ਚੀਜ਼ ਦੀ ਅਵੇਅਰਨੈਸ ਨਹੀਂ ਹੈ। ਕੀ ਅਪੀਲ ਲਾਉਣੀ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹੈ। ਜੀ ਕੱਲ੍ਹ ਮੇਰਾ ਇੱਕ ਪਿੰਡ ਜਾਣਾ ਹੋਇਆ ਸੀ ਕਿ ਮੈਂ ਉਹ ਜਿਸ ਤਰ੍ਹਾਂ ਦਾ ਉਹਨਾਂ ਨੇ ਮੈਨੂੰ ਵੀਡੀਓ ਵਿਖਾਈ ਸੀ, ਮੈਂ ਕਹਿੰਦਾ ਪਿੰਡਾਂ ਵਿੱਚ ਅੱਗੇ ਨਾਲੋਂ ਜ਼ਿਆਦਾ ਲੋਕ ਜਾਗਰੂਕ ਹੋ ਚੁੱਕੇ ਨੇ। ਪਹਿਲਾਂ ਲੋਕ ਮੌਤ ਤੋਂ ਡਰਦੇ ਹੁੰਦੇ ਸੀ, ਹੁਣ ਲੋਕ ਭਾਰਤੀ ਫੌਜ ਨੂੰ ਹੱਲਾਸ਼ੇਰੀ ਵੀ ਦੇ ਰਹੇ ਆ, ਉਹਨਾਂ ਦਾ ਸਾਥ ਵੀ ਦੇ ਰਹੇ ਆ ਤੇ ਉਹਨਾਂ ਵਾਸਤੇ ਦੁਆਵਾਂ ਵੀ ਕਰ ਰਹੇ ਆ। ਤੇ ਉਹਨਾਂ ਦੇ ਵਿੱਚ ਜਿਹੜਾ ਪ੍ਰੀਕਾਸ਼ਨ ਹੈ ਅੱਗੇ ਨਾਲੋਂ ਜ਼ਿਆਦਾ ਵਾ, ਤੇ ਸ਼ਹਿਰ ਨਾਲੋਂ ਪਿੰਡਾਂ ਵਾਲੇ ਲੋਕ ਉਹ ਜ਼ਿਆਦਾ ਉਹਨੂੰ ਫੋਲੋ ਕਰ ਰਹੇ। ਉਹ ਉੱਥੇ ਪਿੰਡ ਵਿੱਚ ਅਨਾਉਂਸਮੈਂਟ ਕਰ ਦਿੰਦੇ ਜਾਂ ਸਰਪੰਚ ਵੱਲੋਂ, ਜਾਂ ਉਹ ਇੱਥੋਂ ਤੱਕ ਵੀ ਉਹਨਾਂ ਦੇ ਬੱਚਿਆਂ ਤੱਕ, ਇਹ ਛੋਟੇ ਛੋਟੇ ਬੱਚੇ ਕਹਿੰਦੇ ਆ, "ਅੰਕਲ, ਆਪ ਜਲਦੀ ਜਲਦੀ ਘਰ ਚਲੇ ਜਾਓ, ਨਹੀਂ ਤਾਂ ਲੜਾਕੂ ਜਹਾਜ਼ ਆਪਕੋ ਮਾਰ ਗਿਰਾਏਗਾ।" ਵੇਖੋ, ਉਹ ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਸਿਖਾਇਆ ਗਿਆ ਤੇ ਉਹਨਾਂ ਪਿੰਡਾਂ ਵਿੱਚ ਸਗੋਂ ਜ਼ਿਆਦਾ ਅਵੇਅਰਨੈਸ ਆ, ਲੋਕੀ ਜ਼ਿਆਦਾ ਜਾਗਰੂਕ ਹੋ ਚੁੱਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਜੀ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਜੀ, ਜਿਨ੍ਹਾਂ ਨੇ ਇਹ ਦੱਸਿਆ ਕਿ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜੋ ਜੇ ਲੜਾਈ ਚੱਲ ਰਹੀ ਹੈ ਜਾਂ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਵਿੱਚ ਜਿਹੜਾ ਤਣਾਅ ਵੱਧਦਾ ਜਾ ਰਿਹਾ, ਇਹਨਾਂ ਤੋਂ ਬਚਣ ਵਾਸਤੇ ਸਾਨੂੰ BLACKOUT ਦੇ ਵਿੱਚ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਉਹ ਸਾਡੇ ਲਈ ਬਹੁਤ ਜ਼ਰੂਰੀ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST channel ਦੇ ਨਾਲ।